ਆਪਾਂ ਨੇ ਇਹ ਲਾਂਚ ਕੀਤੀ ਹੈ ਮੋਟਰਸਾਈਕਲ ਦੀ ਬੈਟਰੀ, ਇੱਕ ਸਾਲ ਦੀ ਗਾਰੰਟੀ, ਕਾਊਂਟਰ ਰਿਪਲੇਸਮੈਂਟ, ਉਸੇ ਟਾਈਮ ਵਾਪਸੀ, ਸਿਰਫ ਢਾਈ ਸੌ ਰੁਪਏ ਭਾਜੀ।
ਢਾਈ ਸੌ ਦੀ ਬੈਟਰੀ,
ਢਾਈ ਸੌ ਰੁਪਏ ਦੇ ਵਿੱਚ ਇੱਕ ਸਾਲ ਦੀ ਨਾਲ ਗਾਰੰਟੀ ਭਾਜੀ, ਇੱਕ ਸਾਲ ਦੀ ਗਾਰੰਟੀ ਭਾਜੀ।
ਇੱਕ ਸਾਲ ਦੀ ਗਾਰੰਟੀ। ਓਕੇ ਜੀ।
ਉਸ ਤੋਂ ਬਾਅਦ ਭਾਜੀ ਐਲ ਈ ਡੀ ਲਾਈਟਾਂ, ਹੁਣ ਆਪਣੇ ਕੋਲ ਆ ਗਈਆਂ ਆਈਡੀਅਲ ਐਲ ਈ ਡੀ ਲਾਈਟਾਂ।
ਐਲ ਈ ਡੀ ਲਾਈਟਾਂ ਆ ਗਈਆਂ।
ਹਾਂਜੀ, ਰੇਟ ਸੁਣੋਗੇ ਭਾਜੀ ਆਪੇ ਲੋਕੀ ਕਹਿਣਗੇ ਵੀ ਹਾਂ ਤੁਸੀਂ ਅੱਤ ਕਰਤੀ ਹੈ। ਪੰਜ ਰੁਪਏ ਭਾਜੀ ਸਿਰਫ, ਸਿਰਫ ਪੰਜ ਰੁਪਏ ਭਾਜੀ, ਐਲ ਈ ਡੀ ਲਾਈਟ ਪੰਜ ਰੁਪਏ ਦੀ।
ਪੰਜ ਰੁਪਏ ਦੀ। ਉਹ ਮੀਟਰ ਤਾਰ ਐਕਟਿਵਾ ਦੀ।
ਐਕਟਿਵਾ ਦੀ ਕੰਪਲੀਟ ਮੀਟਰ ਤਾਰ ਆਊਟਰ ਸਮੇਤ ਸਿਰਫ ਪੰਦਰਾਂ ਰੁਪਏ, ਪੈਂਤੀ ਰੁਪਏ ਸਿਰਫ, ਸਿਰਫ ਪੈਂਤੀ ਰੁਪਏ ਭਾਜੀ ਤਾਰ, ਕੰਪਲੀਟ ਤਾਰ ਇਨਰ ਸਮੇਤ।
ਉਹ ਸਰ ਪੈਂਤੀ ਰੁਪਏ ਦੀ। ਓਕੇ ਓਕੇ
ਬ੍ਰੇਕ ਤਾਰ ਇਹਦੀ ਐਕਟਿਵਾ ਦੀ ਹੈਗੀ ਹੈ ਅਗਲੀ ਪੈਂਹਠ ਰੁਪਏ, ਪਿਛਲੀ ਬ੍ਰੇਕ ਤਾਰ ਐਕਟਿਵਾ ਦੀ ਸੱਤਰ ਰੁਪਏ, ਚੋਕ ਤਾਰ ਐਕਟਿਵਾ ਦੀ ਪੰਤਾਲੀ ਰੁਪਏ, ਰੇਸ ਤਾਰ ਐਕਟਿਵਾ ਦੀ ਪੈਂਹਠ ਰੁਪਏ।
ਓਕੇ
ਇਹ ਵੀ ਭਾਜੀ ਥ੍ਰੀ ਲੈਂਸ ਨਾਲ ਪੁਲਿਸ ਲਾਈਟ ਇੱਕ ਸੌ ਵੀਹ ਰੁਪਏ ਚ।
ਓਕੇ ਓਕੇ।
ਸੱਤ ਫੰਕਸ਼ਨ ਇਹਦੇ ਵਿੱਚ ਭਾਜੀ, ਵਾਈਟ ਵੀ, ਯੈਲੋ ਵੀ, ਨਾਲ ਫਲੈਸ਼ ਵੀ, ਨਾਲ ਪੁਲਿਸ ਲਾਈਟ ਵੀ, ਨਾਲ ਰੈੱਡ ਬਲੂ ਚੱਲੂਗੀ ਇੱਥੇ। ਹੁਣ ਆਪਾਂ ਕੌਪ ਦਾ ਪੇਂਟ ਸ਼ੁਰੂ ਕੀਤਾ ਵਾ।
ਇਹ ਕਾਹਦੇ ਲਈ ਹੁੰਦਾ?
ਇਹ ਭਾਜੀ ਸਪਰੇਅ ਪੇਂਟ ਹੈ ਟੱਚਿੰਗ ਵਾਸਤੇ, ਕਿਤੇ ਵੀ ਕੋਈ ਡੈਂਟ ਹੋਵੇ ਜਾਂ ਸਕ੍ਰੈਚ ਪੈ ਜਾਣ ਉੱਤੇ ਪੇਂਟ ਮਾਰੋ, ਕੁਝ ਕਰਨ ਦੀ ਲੋੜ ਨਹੀਂ ਹੈ, ਐਜ਼ it is ਇਹ ਉਹਦੇ ਤੇ ਕੰਮ ਕਰ ਜਾਂਦਾ।
ਕਿੰਨੇ ਦਾ ਇਹ?
ਸਿਰਫ ਸੱਠ ਰੁਪਏ ਦਾ ਭਾਜੀ, ਸਪਰੇਅ ਦੇ ਵਿੱਚ ਸੱਠ ਰੁਪਏ ਸਿਰਫ।
ਸੱਠ ਰੁਪਏ ਦਾ। ਓਕੇ।
ਉਸ ਤੋਂ ਬਾਅਦ ਭਾਜੀ ਡਿਜ਼ਾਈਨ ਆਹ ਲੰਬੇ ਵਿੱਚ ਮਿਲ ਜੂਗੀ, ਇਹ ਵੀ ਤੁਹਾਡੇ ਵਾਸਤੇ ਭਾਜੀ ਪੰਜ ਰੁਪਏ ਸਾਰਿਆਂ ਵਾਸਤੇ, ਜਿੰਨੀਆਂ ਮਰਜ਼ੀ ਲਓ ਭਾਜੀ।
ਇਹ ਵੀ ਪੰਜ ਰੁਪਏ ਦੀ। ਓਕੇ।
ਉਸ ਤੋਂ ਬਾਅਦ ਭਾਜੀ ਬੈਰਿੰਗ ਨੇ ਮੇਰੇ ਕੋਲ A E I company ਦੇ, A E I I ਇੰਟਰਨੈਸ਼ਨਲ ਬ੍ਰਾਂਡ ਹੈ ਭਾਜੀ, ਨੈਟ ਤੇ ਚੈੱਕ ਕਰ ਸਕਦੇ ਆ।
ਬੈਰਿੰਗ ਨੇ ਇਹ ਈ ਆਈ ਦੀ company ਦੇ। ਓਕੇ
ਐਮ ਆਰ ਪੀ ਤੋਂ ਪੰਜਾਹ ਪਰਸੈਂਟ ਲੈਸ।
ਓਕੇ। ਇਹ ਕਾਹਦੇ ਵਾਸਤੇ ਹੁੰਦੀ ਆ?
ਇਹ ਭਾਜੀ ਮੋਟਰਸਾਈਕਲ ਦੇ ਵਿੱਚ, ਕਾਰ ਦੇ ਵਿੱਚ, ਕਿਸੇ ਵਿੱਚ ਵੀ ਲਗਾ ਸਕਦੇ ਆ, ਐਲ ਈ ਡੀ ਲਾਈਟ ਹੈ। ਉਹ ਤਾਂ ਆਪਣੀ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਅੱਗੇ ਆ ਰਿਹਾ ਭਾਜੀ ਧੁੰਦ ਦਾ ਮੌਸਮ, ਧੁੰਦ ਦੇ ਵਿੱਚ ਕਰਦੀ ਹੈ ਯੈਲੋ ਲਾਈਟ ਕੰਮ।
ਹਾਂਜੀ।
ਹੁਣ ਦੇਖੋ ਪਟਾਰਾ ਖੁੱਲਣ ਜਾ ਰਿਹਾ, ਵਾਈਟ ਯੈਲੋ,
ਅੱਛਾ, ਵਾਈਟ ਯੈਲੋ, ਠੀਕ ਹੈ ਜੀ।
ਵਾਈਟ ਵੀ ਚੱਲੂਗੀ ਭਾਜੀ, ਯੈਲੋ ਵੀ ਚੱਲੂਗੀ। ਇਹ ਭਾਜੀ ਦੋ ਸੌ ਅੱਸੀ ਰੁਪਏ ਦਾ ਡੱਬਾ
ਓਕੇ। ਆ ਡੱਬਾ ਦੋਨਾਂ ਦਾ,
ਦੋਨਾਂ ਦਾ ਭਾਜੀ, ਦੋ ਸੌ ਅੱਸੀ ਰੁਪਏ ਦਾ ਦੋ ਪੀਸ।
ਜਿਹੜਾ ਕੁਝ ਮਰਜ਼ੀ ਲੈ ਲਓ, ਸਾਰੇ ਕਾਹਦੇ ਡਿਸਕਾਊਂਟ ਆ, ਹਰੇਕ ਇੱਕ ਚੀਜ਼ ਤੁਹਾਨੂੰ ਘੱਟ ਰੇਟਾਂ ਤੇ ਮਿਲੂ ਇੱਥੋਂ ਬਾਈ ਕੋਲੋਂ।
ਭਾਜੀ ਅੱਜ ਕੱਲ੍ਹ ਨਾ ਇਹ ਟ੍ਰੇਨ ਸਾਇਰਨ ਹੈ, ਬਹੁਤ ਵਿਕ ਰਿਹਾ, ਜਿਹੜੀ ਆਪਣੀ ਮੰਡੀਰ ਹੈ ਬਹੁਤ ਲਾਈਕ ਕਰਦੀ ਹੈ।
ਹਾਂਜੀ। ਪ੍ਰੈਸ਼ਰ ਆਰਮ ਹੈ ਇਹ।
ਸਿਰਫ ਪ੍ਰੈਸ਼ਰ ਹਾਰਨ ਵੀ ਉਹਨੂੰ ਕਹਿੰਦੇ ਨੇ, ਕੋਈ ਇਹਨੂੰ ਟ੍ਰੇਨ ਸਾਇਰਨ ਕਹਿੰਦਾ ਵਾ।
ਹਾਂਜੀ।
ਸਿਰਫ ਸਾਢੇ ਛੇ ਸੌ ਰੁਪਏ ਭਾਜੀ with motor, ਸਾਢੇ ਛੇ ਸੌ ਰੁਪਏ ਭਾਜੀ।
ਸਾਢੇ ਛੇ ਸੌ ਦੀ with motor. ਬੱਲੇ ਭਾਜੀ।
ਫਿਟਿੰਗ ਨਾਲ ਹੈ ਭਾਜੀ, ਨਾਲੇ ਇਹਦੀ ਪਾਈਪ ਜਿੰਨੀ ਫਿਟਿੰਗ ਇਹਦੀ ਸਭ ਨਾਲ ਹੈ।
ਫਿਟਿੰਗ ਵੀ
ਇੱਕ ਆਹ ਪ੍ਰੈਸ਼ਰ ਹਾਰਨ ਤਿੰਨ ਪੀਪਨੀਆਂ ਵਾਲਾ, ਇਹਦੀ ਵੀ ਭਾਜੀ ਮੋਟਰ ਨਾਲ ਹੈ, ਫਿਟਿੰਗ ਸਾਰੀ ਨਾਲ ਹੈ, ਸਾਢੇ ਛੇ ਸੌ ਰੁਪਏ ਭਾਜੀ, ਸਾਢੇ ਛੇ ਸੌ ਦਾ ਭਾਜੀ।
ਪ੍ਰੈਸ਼ਰ ਆਰਮ ਤਿੰਨ ਪੀਪਣੀ ਵਾਲਾ, ਮੋਟਰ ਨਾਲ, ਸਾਢੇ ਛੇ ਸੌ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜਾ gill chowk ਰਿਸ਼ੀ ਢਾਬੇ ਦੇ ਕੋਲੇ ਨਿਊ ਕ੍ਰਿਸ਼ਨਾ ਆਟੋ ਆਟੋ ਵਾਲਿਆਂ ਦੇ ਖੜੇ ਆ ਤੇ ਤੁਹਾਨੂੰ ਅੱਜ ਦਿਖਾਉਣਾ ਮੋਟਰਾਂ ਦਾ ਸਪੇਅਰ ਪਾਰਟ ਦਾ ਸਮਾਨ ਬਹੁਤ ਜ਼ਿਆਦਾ ਸਸਤੇ ਰੇਟਾਂ ਦੇ ਵਿੱਚ। ਅੱਜ ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ ਆ। ਆਹ ਸ਼ਾਪ ਆ ਬਾਈ ਉਹਨਾਂ ਦੀ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਮਿਲਾਉਂਦੇ ਆ। ਵੀਡੀਓ ਨਾਲ ਬਣੇ ਰਹੋ। ਆਜੋ ਜੀ।
ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਠੀਕ ਠਾਕ ਹੋ?
ਹਾਂਜੀ ਭਾਜੀ, ਇੱਕ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰੂੰਗਾ, ਤੁਹਾਡਾ ਵੀ ਤੇ ਜਿਹੜੇ ਮੇਰੇ ਵੀਰ ਭਰਾ ਜਿਨ੍ਹਾਂ ਨੇ ਮੈਨੂੰ ਇੰਨੀ ਵੀਡੀਓ ਲਾਈਕ ਕੀਤੀ ਹੈ, ਇੱਥੇ ਤੱਕ ਮੈਨੂੰ ਪਹੁੰਚਾਇਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਹਾਂ।
ਕੀ ਦਿਖਾਓਗੇ ਫਿਰ ਅੱਜ ਸਾਨੂੰ?
ਤੇ ਇੱਕ ਭਾਜੀ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ, ਆਪਣੀ ਦੁਕਾਨ ਹੈਗੀ ਹੈ ਲੁਧਿਆਣੇ gill chowk, New Krishna Auto ਦੇ ਨਾਮ ਤੇ। ਮੇਨ gill chowk ਆਪਾਂ ਜਿੱਦਾਂ ਹੀ ਆਉਂਦੇ ਆ, ਉੱਥੇ ਹੈਗਾ ਰਿਸ਼ੀ ਢਾਬਾ, ਰਿਸ਼ੀ ਢਾਬੇ ਦੇ ਨਾਲ ਹੈਗਾ ਪੈਟਰੋਲ ਪੰਪ, ਤੇ ਪੈਟਰੋਲ ਪੰਪ ਵਾਲੀ ਲਾਈਨ ਦੇ ਵਿੱਚ ਹੈ, ਲਾਈਨਾਂ ਵੱਲ ਜਾਣਾ, ਸੈਂਟਰ ਦੇ ਵਿੱਚ ਦੁਕਾਨ ਹੈ ਨਿਊ ਕ੍ਰਿਸ਼ਨਾ ਆਟੋ। ਬਹੁਤ ਪੁਰਾਣੀ ਦੁਕਾਨ ਹੈ, ਤੁਸੀਂ ਕਿਸੇ ਨੇ ਪੁੱਛ ਕੇ ਆ ਸਕਦੇ ਹੋ ਇੱਥੇ।
ਓਕੇ।
ਤੇ ਬਾਕੀ ਭਾਜੀ ਜਿਵੇਂ ਪਹਿਲਾਂ ਆਈਟਮਾਂ ਦਿਖਾਈਆਂ ਸੀ, ਮੈਂ ਤਾਰਾਂ ਦਿਖਾਈਆਂ ਸੀਗੀਆਂ ਸਪਲੈਂਡਰ ਦੀਆਂ, ਹੁਣ ਆਪਣੇ ਕੋਲ ਆ ਗਈਆਂ ਨੇ ਐਕਟਿਵਾ ਦੀਆਂ ਤਾਰਾਂ।
ਐਕਟਿਵਾ ਦੀਆਂ ਤਾਰਾਂ,
ਐਕਟਿਵਾ ਦੀ ਤਾਰਾਂ ਭਾਜੀ, ਐਕਟਿਵਾ ਦੀ ਤਾਰ ਜਿਵੇਂ ਦੇਖੋ, ਮੀਟਰ ਤਾਰ ਐਕਟਿਵਾ,
ਮੀਟਰ ਤਾਰ ਐਕਟਿਵਾ ਦੀ।
ਐਕਟਿਵਾ ਦੀ ਕੰਪਲੀਟ ਮੀਟਰ ਤਾਰ ਆਊਟਰ ਸਮੇਤ ਸਿਰਫ ਪੰਦਰਾਂ ਰੁਪਏ, ਪੈਂਤੀ ਰੁਪਏ ਸਿਰਫ, ਸਿਰਫ ਪੈਂਤੀ ਰੁਪਏ ਭਾਜੀ ਤਾਰ, ਕੰਪਲੀਟ ਤਾਰ ਇਨਰ ਸਮੇਤ।
ਉਹ ਸਰ ਪੈਂਤੀ ਰੁਪਏ ਦੀ। ਓਕੇ ਓਕੇ ਜੀ,
ਬ੍ਰੇਕ ਤਾਰ ਇਹਦੀ ਐਕਟਿਵਾ ਦੀ ਹੈਗੀ ਹੈ ਅਗਲੀ ਪੈਂਹਠ ਰੁਪਏ, ਪਿਛਲੀ ਬ੍ਰੇਕ ਤਾਰ ਐਕਟਿਵਾ ਦੀ ਸੱਤਰ ਰੁਪਏ, ਚੋਕ ਤਾਰ ਐਕਟਿਵਾ ਦੀ ਪੰਤਾਲੀ ਰੁਪਏ, ਰੇਸ ਤਾਰ ਐਕਟਿਵਾ ਦੀ ਪੈਂਹਠ ਰੁਪਏ।
ਓਕੇ ਜੀ।
ਉਸ ਤੋਂ ਬਾਅਦ ਭਾਜੀ
ਭਾਜੀ ਦੇ ਰੇਟ ਬਹੁਤ ਸਿਰੇ ਹੁੰਦੇ ਨੇ,
ਇੱਕ ਭਾਜੀ ਆਪਾਂ ਪਹਿਲਾਂ ਦਿਖਾਏ ਸੀਗੇ ਉੱਲੂ ਦੇ ਭੈਣ ਭਰਾ, ਉਹਦੇ ਨਾਲ ਇੱਕ ਰਿਸ਼ਤੇਦਾਰ ਹੋਰ ਜੋੜਤਾ ਹੁਣ।
ਉੱਲੂ ਦੇ ਭੈਣ ਭਰਾ। ਅੱਛਾ ਜੀ,
ਇਹ ਵੀ ਭਾਜੀ ਥ੍ਰੀ ਲੈਂਸ ਨਾਲ ਪੁਲਿਸ ਲਾਈਟ ਇੱਕ ਸੌ ਵੀਹ ਰੁਪਏ ਚ, ਸੱਤ ਫੰਕਸ਼ਨ ਇਹਦੇ ਵਿੱਚ ਭਾਜੀ, ਵਾਈਟ ਵੀ, ਯੈਲੋ ਵੀ, ਨਾਲ ਫਲੈਸ਼ ਵੀ, ਨਾਲ ਪੁਲਿਸ ਲਾਈਟ ਵੀ, ਨਾਲ ਰੈੱਡ ਬਲੂ ਚੱਲੂਗੀ ਇੱਥੇ।
ਓਕੇ ਓਕੇ ਓਕੇ। ਕਿੰਨੇ ਦੀ ਇਹ?
ਇੱਕ ਸੌ ਵੀਹ ਰੁਪਏ ਸਿਰਫ ਭਾਜੀ, ਸਿਰਫ ਇੱਕ ਸੌ ਵੀਹ ਰੁਪਏ ਭਾਜੀ।
ਸਿਰਫ ਇੱਕ ਸੌ ਵੀਹ ਦੇ।
ਉਸ ਤੋਂ ਬਾਅਦ ਭਾਜੀ ਪੇਂਟ ਆਪਾਂ ਪਹਿਲਾਂ ਪਾਇਆ ਸੀ ਟਰਨ ਅਪ ਦਾ, ਹੁਣ ਆਪਾਂ ਕੌਪ ਦਾ ਪੇਂਟ ਸ਼ੁਰੂ ਕੀਤਾ ਵਾ।
ਇਹ ਕਾਹਦੇ ਲਈ ਹੁੰਦਾ?
ਇਹ ਭਾਜੀ ਸਪਰੇਅ ਪੇਂਟ ਹੈ ਟੱਚਿੰਗ ਵਾਸਤੇ, ਕਿਤੇ ਵੀ ਕੋਈ ਡੈਂਟ ਹੋਵੇ ਜਾਂ ਸਕ੍ਰੈਚ ਪੈ ਜਾਣ, ਉੱਤੇ ਪੇਂਟ ਮਾਰੋ, ਕੁਝ ਕਰਨ ਦੀ ਲੋੜ ਨਹੀਂ ਹੈ, ਐਜ਼ it is ਇਹ ਉਹਦੇ ਤੇ ਕੰਮ ਕਰ ਜਾਂਦਾ।
ਕਿੰਨੇ ਦਾ ਇਹ?
ਸਿਰਫ ਸੱਠ ਰੁਪਏ ਦਾ ਭਾਜੀ, ਸਪਰੇਅ ਦੇ ਵਿੱਚ ਸੱਠ ਰੁਪਏ ਸਿਰਫ ਭਾਜੀ।
ਸੱਠ ਰੁਪਏ ਦਾ। ਓਕੇ ਜੀ।
ਉਸ ਤੋਂ ਬਾਅਦ ਭਾਜੀ ਹੁਣ ਮੈਂ ਬੈਟਰੀ ਮੋਟਰਸਾਈਕਲ ਦੀ, ਹਰੇਕ ਮੋਟਰਸਾਈਕਲ ਹੈਗਾ ਹੀ ਹੈਗਾ ਵੈ, ਆਪਾਂ ਨੇ ਇਹ ਲਾਂਚ ਕੀਤੀ ਹੈ ਮੋਟਰਸਾਈਕਲ ਦੀ ਬੈਟਰੀ, ਇੱਕ ਸਾਲ ਦੀ ਗਾਰੰਟੀ, ਕਾਊਂਟਰ ਰਿਪਲੇਸਮੈਂਟ, ਉਸੇ ਟਾਈਮ ਵਾਪਸੀ, ਸਿਰਫ ਢਾਈ ਸੌ ਰੁਪਏ ਭਾਜੀ।
ਢਾਈ ਸੌ ਦੀ ਬੈਟਰੀ,
ਢਾਈ ਸੌ ਰੁਪਏ ਦੇ ਵਿੱਚ ਇੱਕ ਸਾਲ ਦੀ ਨਾਲ ਗਾਰੰਟੀ ਭਾਜੀ, ਇੱਕ ਸਾਲ ਦੀ ਗਾਰੰਟੀ ਭਾਜੀ।
ਇੱਕ ਸਾਲ ਦੀ ਗਾਰੰਟੀ। ਓਕੇ ਜੀ।
ਉਸ ਤੋਂ ਬਾਅਦ ਭਾਜੀ ਐਲ ਈ ਡੀ ਲਾਈਟਾਂ, ਹੁਣ ਆਪਣੇ ਕੋਲ ਆ ਗਈਆਂ ਐਲ ਈ ਡੀ ਲਾਈਟਾਂ।
ਐਲ ਈ ਡੀ ਲਾਈਟਾਂ ਆ ਗਈਆਂ।
ਹਾਂਜੀ, ਰੇਟ ਸੁਣੋਗੇ ਭਾਜੀ ਆਪੇ ਲੋਕੀ ਕਹਿਣਗੇ ਵੀ ਹਾਂ ਤੁਸੀਂ ਅੱਤ ਕਰਤੀ ਹੈ। ਪੰਜ ਰੁਪਏ ਭਾਜੀ ਸਿਰਫ, ਸਿਰਫ ਪੰਜ ਰੁਪਏ ਭਾਜੀ, ਐਲ ਈ ਡੀ ਲਾਈਟ ਪੰਜ ਰੁਪਏ ਦੀ।
ਪੰਜ ਰੁਪਏ ਦੀ। ਓਕੇ।
ਉਸ ਤੋਂ ਬਾਅਦ ਭਾਜੀ ਡਿਜ਼ਾਈਨ ਆਹ ਲੰਬੇ ਵਿੱਚ ਮਿਲ ਜੂਗੀ, ਇਹ ਵੀ ਤੁਹਾਡੇ ਵਾਸਤੇ ਭਾਜੀ ਪੰਜ ਰੁਪਏ ਸਾਰਿਆਂ ਵਾਸਤੇ, ਜਿੰਨੀਆਂ ਮਰਜ਼ੀ ਲਓ ਭਾਜੀ।
ਇਹ ਵੀ ਪੰਜ ਰੁਪਏ ਦੀ। ਓਕੇ।
ਉਸ ਤੋਂ ਬਾਅਦ ਭਾਜੀ ਬੈਰਿੰਗ ਨੇ ਮੇਰੇ ਕੋਲ A E I company ਦੇ, A E I I ਇੰਟਰਨੈਸ਼ਨਲ ਬ੍ਰਾਂਡ ਹੈ ਭਾਜੀ, ਨੈਟ ਤੇ ਚੈੱਕ ਕਰ ਸਕਦੇ ਆ।
ਬੈਰਿੰਗ ਨੇ A E I the company ਦੇ। ਓਕੇ
ਐਮ ਆਰ ਪੀ ਤੋਂ ਪੰਜਾਹ ਪਰਸੈਂਟ ਲੈਸ,
ਓਕੇ। ਕਿੰਨੇ ਦੇ?
ਬਾਜ਼ਾਰ ਦੇ ਵਿੱਚ ਭਾਜੀ ਦਸ ਤੋਂ ਪੰਦਰਾਂ ਪਰਸੈਂਟ ਲੈਸ ਹੈ, ਮੈਂ ਦਊਂਗਾ ਐਮ ਆਰ ਪੀ ਤੋਂ ਪੰਜਾਹ ਪਰਸੈਂਟ ਲੈਸ ਹੈ, ਪੰਜਾਹ ਪਰਸੈਂਟ ਲੈਸ।
ਪੰਜਾਹ ਪਰਸੈਂਟ ਡਿਸਕਾਊਂਟ।
ਔਰ ਸਾਰੇ ਨੰਬਰ ਮੇਨ ਸਾਰੇ ਨੰਬਰ ਹੈਗੇ ਆਪਣੇ ਕੋਲ।
ਓਕੇ ਓਕੇ।
ਇੱਕ ਭਾਜੀ ਆਪਾਂ ਸੀ ਸਿਕਸ ਪਹਿਲਾਂ ਲਾਂਚ ਕੀਤੀ ਸੀਗੀ ਵਾਈਟ, ਇੱਕ ਸੌ ਅੱਸੀ ਰੁਪਏ ਦਾ ਡੱਬਾ ਆਪਾਂ ਕੀਤਾ ਸੀ ਲਾਂਚ ਉਹ।
ਇਹ ਕਾਹਦੇ ਵਾਸਤੇ ਹੁੰਦੀ ਆ?
ਇਹ ਭਾਜੀ ਮੋਟਰਸਾਈਕਲ ਦੇ ਵਿੱਚ, ਕਾਰ ਦੇ ਵਿੱਚ, ਕਿਸੇ ਵਿੱਚ ਵੀ ਲਗਾ ਸਕਦੇ ਆ, ਐਲ ਈ ਡੀ ਲਾਈਟ ਹੈ। ਹੁਣ ਭਾਜੀ ਇਹਦੇ ਵਿੱਚ ਵੀ ਆਪਾਂ ਚੇਂਜ ਕਰਤਾ ਹੈ, ਉਹ ਤਾਂ ਆਪਣੀ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਅੱਗੇ ਆ ਰਿਹਾ ਭਾਜੀ ਧੁੰਦ ਦਾ ਮੌਸਮ, ਧੁੰਦ ਦੇ ਵਿੱਚ ਕਰਦੀ ਹੈ ਯੈਲੋ ਲਾਈਟ ਕੰਮ।
ਹਾਂਜੀ।
ਹੁਣ ਦੇਖੋ ਪਟਾਰਾ ਖੁੱਲਣ ਜਾ ਰਿਹਾ, ਵਾਈਟ ਯੈਲੋ,
ਅੱਛਾ, ਵਾਈਟ ਯੈਲੋ, ਠੀਕ ਹੈ ਜੀ।
ਵਾਈਟ ਵੀ ਚੱਲੂਗੀ ਭਾਜੀ, ਯੈਲੋ ਵੀ ਚੱਲੂਗੀ। ਤੇ ਭਾਜੀ ਦੋ ਸੌ ਅੱਸੀ ਰੁਪਏ ਦਾ ਡੱਬਾ
ਓਕੇ ਜੀ। ਆ ਡੱਬਾ ਦੋਨਾਂ ਦਾ?
ਦੋਨਾਂ ਦਾ ਭਾਜੀ, ਦੋ ਸੌ ਅੱਸੀ ਰੁਪਏ ਦਾ ਦੋ ਪੀਸ।
ਓਕੇ ਜੀ।
ਵਾਈਟ ਵੀ ਚੱਲੇਗੀ, ਯੈਲੋ ਵੀ ਚੱਲੇਗੀ। ਪਿੱਛੇ ਲੱਗਿਆ ਤੇ ਫੈਨ, ਫੈਨ ਦਾ ਭਾਜੀ ਇਹ ਫਾਇਦਾ ਹੋਇਆ ਕਿ ਟਿਊਬ ਗਰਮ ਨਹੀਂ ਹੁੰਦੀ, ਫੈਨ ਨਾਲ ਲੱਗਾ, ਟਿਊਬ ਖਰਾਬ ਨਹੀਂ ਹੋਏਗੀ ਇਹਦੇ ਨਾਲ।
ਅੱਛਾ, ਫੈਨ ਵੀ ਨਾਲ ਲੱਗਿਆ ਹੋਊ। ਓਕੇ ਜੀ।
ਉਸ ਤੋਂ ਬਾਅਦ ਭਾਜੀ ਮੋਟਰਸਾਈਕਲ ਦੇ ਹੈ ਲੀਵਰ ਅਸੈਂਬਲੀ ਪੂਰੀ complete, hand brake lever assembly ਪੂਰੀ ਕੰਪਲੀਟ।
ਓਕੇ ਜੀ।
ਇਹ ਭਾਜੀ Splendor, Platina, Discover, Pulsar, Unicorn, Shine ਸਭ ਨੂੰ ਸੇਮ ਹੈ।
ਓਕੇ ਜੀ।
ਸਿਰਫ ਭਾਜੀ ਕੰਪਲੀਟ ਅਸੈਂਬਲੀ ਦੋ ਸੌ ਚਾਲੀ ਰੁਪਏ ਦੀ, with disc oil, disc oil ਇਹਦੇ ਵਿੱਚ ਨਾਲ ਹੈ।
ਦੋ ਸੌ ਚਾਲੀ ਦੀ। okay ਜੀ। ਓਕੇ ਭਾਜੀ।
ਇਸ ਤੋਂ ਬਾਅਦ ਭਾਜੀ ਹੋਰ ਆਈਟਮਾਂ ਹੁਣ ਹੋਰ ਆਈਆਂ ਨਵੀਆਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਦਿਖਾਣਾ।
ਹੋਰ ਵੀ ਦਿਖਾਉਂਦਾ ਤੁਹਾਨੂੰ। ਆਹ ਦੇਖ ਲਓ ਬਾਈ ਦੀ ਵੀਡੀਓ ਤਾਂ ਲੰਬੀ ਬਹੁਤ ਚਲੀ, ਆਪਾਂ ਕੱਲੀ ਕੱਲੀ ਚੀਜ਼ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਦੋ ਚਾਰ ਆਈਟਮਾਂ ਹੋਰ। ਆਪਾਂ ਜਿਹੜਾ ਕੁਝ ਮਰਜ਼ੀ ਲੈ ਲਓ, ਸਾਰੇ ਕਾਜ ਡਿਸਕਾਊਂਟ ਆ, ਹਰੇਕ ਇੱਕ ਚੀਜ਼ ਤੁਹਾਨੂੰ ਘੱਟ ਰੇਟਾਂ ਤੇ ਮਿਲੂ ਇੱਥੋਂ ਬਾਈ ਕੋਲੋਂ।
ਭਾਜੀ ਅੱਜ ਕੱਲ੍ਹ ਨਾ ਇਹ ਟ੍ਰੇਨ ਸਾਇਰਨ ਹੈ, ਬਹੁਤ ਵਿਕ ਰਿਹਾ, ਜਿਹੜੀ ਆਪਣੀ ਮੰਡੀਰ ਹੈ ਬਹੁਤ ਲਾਈਕ ਕਰਦੀ ਹੈ।
ਹਾਂਜੀ, ਪ੍ਰੈਸ਼ਰ ਆਰਮ ਇਹ।
ਸਿਰਫ ਪ੍ਰੈਸ਼ਰ ਹਾਰਨ ਵੀ ਇਹਨੂੰ ਕਹਿੰਦੇ ਨੇ, ਕੋਈ ਇਹਨੂੰ ਟ੍ਰੇਨ ਸਾਇਰਨ ਕਹਿੰਦਾ ਵਾ।
ਹਾਂਜੀ।
ਸਿਰਫ ਸਾਢੇ ਛੇ ਸੌ ਰੁਪਏ ਭਾਜੀ, ਵਿਦ ਮੋਟਰ, ਸਾਢੇ ਛੇ ਸੌ ਰੁਪਏ ਭਾਜੀ।
ਸਾਢੇ ਛੇ ਸੌ ਦੀ ਵਿਦ ਮੋਟਰ, ਬੱਲੇ ਭਾਜੀ।
ਫਿਟਿੰਗ ਨਾਲ ਹੈ ਭਾਜੀ, ਨਾਲ ਇਹਦੀ ਪਾਈਪ ਜਿੰਨੀ ਵੀ ਫਿਟਿੰਗ ਇਹਦੀ ਸਭ ਨਾਲ ਹੈ।
ਫਿਟਿੰਗ ਵੀ ਨਾਲ ਦਵੋਗੇ?
ਉਸ ਤੋਂ ਬਾਅਦ ਭਾਜੀ ਇੱਕ ਆਹ ਪ੍ਰੈਸ਼ਰ ਹਾਰਨ ਤਿੰਨ ਪੀਪਨੀਆਂ ਵਾਲਾ, ਇਹਦੀ ਵੀ ਭਾਜੀ ਮੋਟਰ ਨਾਲ ਹੈ, ਫਿਟਿੰਗ ਸਾਰੀ ਨਾਲ ਹੈ, ਸਾਢੇ ਛੇ ਸੌ ਰੁਪਏ ਭਾਜੀ, ਸਾਢੇ ਛੇ ਸੌ ਦਾ ਭਾਜੀ।
ਪ੍ਰੈਸ਼ਰ ਆਰਮ ਤਿੰਨ ਪੀਪਣੀ ਵਾਲਾ, ਮੋਟਰ ਨਾਲ, ਸਾਢੇ ਛੇ ਸੌ ਦਾ, ਬੱਲੇ ਭਾਜੀ।
ਲੋ ਭਾਜੀ ਇੱਕ ਕੰਮ ਦੀ ਚੀਜ਼ ਹੋਰ ਦਿਖਾਨਾ ਜਿਹੜੀ ਸਭ ਤੋਂ ਜ਼ਬਰਦਸਤ ਹੈ, ਉਹ ਆਪਾਂ ਪਹਿਲਾਂ ਕਦੇ ਦਿਖਾਈ ਨਹੀਂ, ਪਾਪਾ ਵਾਲੇ ਹਾਰਨ।
ਪੰਪ ਵਾਲੇ, ਠੀਕ ਹੈ ਜੀ।
ਪਹਿਲਾਂ ਤਾਂ ਇਹਦੀ ਇੱਕ ਸਾਲ ਦੀ ਗਰੰਟੀ, ਗਰੰਟੀ ਮੀਨਸ ਇਹ ਹੈ ਕਿ ਪੀਸ ਨਵਾਂ ਮਿਲੂਗਾ ਕਸਟਮਰ ਨੂੰ ਉਸੇ ਟਾਈਮ ਵਾਪਸੀ, ਚੇਂਜ ਕਰਕੇ ਨਵਾਂ ਦਵਾਂਗਾ।
ਇੱਕ ਸਾਲ ਦੀ ਗਾਰੰਟੀ। ਅੱਛਾ ਜੀ।
ਰੇਟ ਇੱਕ ਸੌ ਅੱਸੀ ਰੁਪਏ ਦਾ ਸੈੱਟ, ਇੱਕ ਸੌ ਅੱਸੀ ਰੁਪਏ ਦਾ ਸੈੱਟ ਦੋ ਪੀਸ ਦਾ ਭਾਜੀ, ਔਰ ਸਾਲ ਦੀ ਗਰੰਟੀ ਭਾਜੀ, ਗਰੰਟੀ ਭਾਜੀ।
ਅੱਛਾ, ਦੋ ਪੀਸ ਹੋਣਗੇ। ਓਕੇ ਭਾਜੀ, ਸਾਲ ਦੀ ਗਾਰੰਟੀ ਵੀ ਦਿੰਦੇ ਨਾਲ।
ਉਸ ਤੋਂ ਬਾਅਦ ਭਾਜੀ ਅੱਜ ਕੱਲ੍ਹ ਆਵਾਜ਼ ਵਾਲਾ ਫਿਲਟਰ ਬਹੁਤ ਚੱਲ ਰਿਹਾ, ਮੋਡੀਫਾਈਡ ਫਿਲਟਰ ਕਹਿੰਦੇ ਨੇ ਇਹਨੂੰ, ਬਹੁਤ ਵਿਕ ਰਿਹਾ ਭਾਜੀ, ਸਿਰਫ ਇੱਕ ਸੌ ਦਸ ਰੁਪਏ ਭਾਜੀ।
ਹਾਂਜੀ।
ਇਹ ਧੂਮ ਵਰਗੀ ਆਵਾਜ਼ ਬਣਾਉਂਦਾ, ਧੂਮ ਸਲੈਂਸਰ ਜਿਵੇਂ ਚੱਲਦਾ ਉਹਦੀ ਆਵਾਜ਼।
ਓਕੇ ਜੀ। ਅੱਛਾ, ਸਲੈਂਸਰ 'ਚ ਲੱਗਦਾ ਇਹ, ਕਾਰਬੋਰੇਟਰ ਦੇ ਨਾਲ ਲੱਗਦਾ।
ਇਹ ਕਾਰਬੋਰੇਟਰ ਦੇ ਨਾਲ ਲੱਗਦਾ ਭਾਜੀ, ਬਹੁਤ ਵਿਕਦਾ ਭਾਜੀ ਇਹ ਇੱਕ ਸੌ ਦਸ ਰੁਪਏ ਦਾ ਭਾਜੀ, ਪੂਰੀ ਵਧੀਆ।
ਇੱਕ ਸੌ ਦਸ ਰੁਪਏ ਦਾ। ਓਕੇ, ਆਵਾਜ਼ ਪੂਰੀ ਵਧੀਆ ਬਣਾ ਦੂ।
ਉਸ ਤੋਂ ਭਾਜੀ ਆਪਾਂ ਲਾਈਟਾਂ ਲਗਾਉਂਦੇ ਹਾਂ ਜਿੰਨੀਆਂ ਵੀ ਐਲ ਈ ਡੀ ਲਾਈਟਾਂ, ਉਹਦੇ ਨਾਲ ਆਪਾਂ ਸੁੱਚ ਮੰਗਦੇ ਨੇ।
ਹਾਂਜੀ।
ਹੁਣ ਸੁੱਚ ਦਾ ਰੇਟ ਸੁਣੋਗੇ ਭਾਜੀ, ਸਿਰਫ ਦਸ ਰੁਪਏ, ਦਸ ਰੁਪਏ ਦਾ ਸੁੱਚ ਭਾਜੀ, ਪੰਜਾਹ ਰੁਪਏ, ਪੰਜਾਹ ਰੁਪਏ ਤੋਂ ਘੱਟ ਕੋਈ ਕਿਤੋਂ ਨਹੀਂ ਮਿਲਦੀ ਭਾਜੀ, ਦਸ ਰੁਪਏ 'ਚ ਲਾਂਚ ਕਰਤੀ ਭਾਜੀ।
ਅੱਛਾ ਜੀ, ਦਸ ਰੁਪਏ ਦੀ? ਨਹੀਂ, ਬਾਹਰ ਕਿੰਨੇ ਦੀ ਉਹ ਇਹ? ਪੰਜਾਹ ਰੁਪਏ ਦੀ? ਨਹੀਂ ਮੈਂ ਓਕੇ।
ਇੱਕ ਭਾਜੀ ਹੋਰ ਲਾਈਟ ਐਲ ਈ ਡੀ, ਪੱਖਾ ਵੀ ਲੱਗਾ ਨਾਲ, ਨਾਲ ਲੱਗੀ ਹੈ ਛੋਟੀ ਜਿਹੀ ਮੋਟਰ, ਸਿਰਫ ਦੋ ਸੌ ਚਾਲੀ ਰੁਪਏ ਭਾਜੀ।
ਓਕੇ। ਅੱਛਾ, ਦੋ ਸੌ ਚਾਲੀ ਦੀ ਇਹ ਵੀ।
ਬ੍ਰਾਂਡ ਹੈ ਭਾਜੀ, ਸੀ ਵਾਈ ਟੀ ਬ੍ਰਾਂਡ ਹੈ, ਦੋ ਸੌ ਚਾਲੀ ਰੁਪਏ ਭਾਜੀ ਦਊਂਗਾ।
ਅੱਛਾ, ਬ੍ਰਾਂਡ ਦੀ ਹੈ ਨਾਲੇ। ਓਕੇ ਭਾਜੀ।
ਉਸ ਤੋਂ ਬਾਅਦ ਭਾਜੀ, ਤੁਸੀਂ ਨਿਗਾਹ ਮਾਰ ਸਕਦੇ ਹੋ, ਹੌਰਨ ਦੀ ਵੈਰਾਈਟੀ ਬਹੁਤ ਹੈ, ਲਾਈਟਾਂ ਦੀ ਵੈਰਾਈਟੀ ਬਹੁਤ ਹੈ।
ਹੁਣ ਕੱਲੀ ਕੱਲੀ ਚੀਜ਼ ਆਪਾਂ ਦਿਖਾਉਣ ਲੱਗੇ, ਵੀਡੀਓ ਬਹੁਤ ਲੰਬੀ ਚੱਲੀ।
ਅੰਦਾਜ਼ਾ ਲੱਗ ਜੂਗਾ ਵੀ ਰੇਟ ਦਾ ਕਿੰਨਾ
ਹਰ ਇੱਕ ਚੀਜ਼ ਤੇ ਤੁਹਾਨੂੰ ਘੱਟ ਰੇਟ ਮਿਲੂਗਾ ਬਾਈ ਦਾ। ਬਾਕੀ ਦੁਕਾਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ, ਅੱਧੋ ਅੱਧ ਦਾ ਫਰਕ ਆ। ਜ਼ਰੂਰ ਆਓ ਬਾਈ ਕੋਲੇ। ਆਪਾਂ ਕੱਲੀ ਕੱਲੀ ਚੀਜ਼ ਦਿਖਾਉਣ ਲੱਗਦਾ, ਵੀਡੀਓ ਬਹੁਤ ਲੰਬੀ ਜਾਊ। ਨੰਬਰ ਕਿੰਨਾ ਬਾਈ ਆਪਣਾ?
ਭਾਜੀ, ਮੇਰਾ ਨੰਬਰ ਹੈਗਾ ਨੜਿੰਨਵੇਂ ਇੱਕ ਸੌ ਸੰਤਾਲੀ ਜ਼ੀਰੋ ਜ਼ੀਰੋ ਨੌਂ ਜ਼ੀਰੋ ਪੰਜ, ਨਿਊ ਕ੍ਰਿਸ਼ਨਾ ਆਟੋ, gill chowk, Ludhiana.
ਓਕੇ ਬਾਈ।
ਸ਼ੁਕਰੀਆ।